ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਵੱਡਾ ਐਮਾ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਝਬਾਲ ਦੇ। ਤੁਸੀਂ ਖਾਸ ਵਿਜ਼ਿਟ ਕਰਨੀ ਹੈ ਝਬਾਲ ਤੋਂ ਦੋਸਤੋ ਅੰਮ੍ਰਿਤਸਰ ਰੋਡ ਦੇ ਉੱਪਰ ਬਿਲਕੁਲ ਪਿੰਡ ਆ ਵੱਡਾ ਐਮਾ, ਬਿਲਕੁਲ ਇਸ ਦੇ ਆਪੋਜ਼ਿਟ ਪਿੰਡ ਮੰਨਣ ਆ। ਟੋਲ ਪਲਾਜ਼ਾ ਜਿਹੜਾ ਦੋਸਤੋ ਪਾਰ ਕਰਦਿਆਂ ਸਾਰ ਅਗਲੇ ਪਾਸੇ ਪਿੰਡ ਵੱਡੇ ਐਮੇ ਨੂੰ ਤੁਸੀਂ ਜਿਹੜੀ ਆ ਦੋਸਤੋ ਟਰਨ ਲੈ ਲਓਗੇ। ਵੀਰ ਘੁੱਲੇ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਘੁੱਲੇ ਦਾ, ਤੇ ਡੇਲੀ ਰੂਟੀਨ ਦੇ ਵਿੱਚ ਵੀ ਪਸ਼ੂ ਆਉਂਦੇ ਆ ਵੀਰ ਦੇ ਕੋਲ, ਠੀਕ ਆ ਜੀ। ਤੇ ਅੱਜ ਨਗ ਜਿਹੜੇ ਆ ਦੋਸਤੋ ਘੱਟੋ ਘੱਟ ਦੋ ਕੁ ਆਪਾਂ ਤੁਹਾਨੂੰ ਦਿਖਾਉਣੇ ਆ, ਦੋ ਪਸ਼ੂ ਦਿਖਾਉਣੇ ਆ ਦੋਸਤੋ। ਦੋਵਾਂ ਦੀ ਪੂਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਬਾਈ ਘੁੱਲੇ ਤੋਂ ਲੈ ਕੇ। ਤੇ ਅੱਜ ਦੋਸਤੋ ਚੌਦਾਂ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਦੋਸਤੋ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ ਹੈਗਾ। ਸੋ ਐਨੀਮਲ ਦੋ ਦਿਖਾਵਾਂਗੇ ਦੋਸਤੋ, ਜਿਹੜਾ ਪਸੰਦ ਆਊਗਾ ਦੋ ਟਾਈਮ ਦੀ ਚਵਾਈ ਕਰ ਲਓ, ਤਿੰਨ ਟਾਈਮ ਦੀ ਚਵਾਈ ਕਰ ਲਓ, ਉਹ ਤੁਸੀਂ ਘਰ ਵਿਜ਼ਿਟ ਕਰਕੇ ਦੋਸਤੋ ਤਸੱਲੀ ਕਰ ਸਕਦੇ ਜੇ। ਆਓ ਕਰਦੇ ਹਾਂ ਗੱਲਬਾਤ ਵੀਰ ਘੁੱਲੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਘੁੱਲੇ ਸਤਿ ਸ੍ਰੀ ਅਕਾਲ, ਕੀ ਹਾਲੇ ਚਾਲੇ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਪਰਿਵਾਰ ਵਧੀਆ?
ਮਾਰਦੇ ਛਾਲਾਂ?
ਹਾਂਜੀ ਹਾਂਜੀ ਵਧੀਆ।
ਚਲੋ ਬਹੁਤ ਵਧੀਆ ਚਾਹੀਦੇ ਆ।
ਹਾਂਜੀ,
ਅੱਛਾ ਘੁੱਲੇ ਬਾਈ, ਕਿੱਥੇ ਰਹਿ ਗਏ ਜੀ ਇੰਨਾ ਟਾਈਮ?
ਇੰਨਾ ਟਾਈਮ ਇਦਾਂ ਇੱਕ ਤੇ ਮਿਸਤਰੀ ਮੁਸਤਰੀ ਲੱਗੇ, ਤੁਹਾਨੂੰ ਦੱਸਿਆ ਘਰੇ ਕੋ ਮਾਲਡੇ ਚੰਗੇ ਡੰਗਰ ਡੁੰਗਰ ਪੈ ਜਾਂਦੇ, ਤੁਹਾਨੂੰ ਪਤਾ ਅੱਜ ਕੱਲ੍ਹ ਪਤਾ ਨਹੀਂ ਲੱਗਦਾ।
ਹੂੰ ਹੋਰ ਆ ਬਿਲਕੁਲ ਜੀ ਬਿਲਕੁਲ।
ਮੁੜ ਕੇ ਆਪਾਂ ਫਿਰ ਪਸ਼ੂ ਲਿਆਉਣੇ ਕਰੀ ਬੰਦ ਕਰਤੇ, ਹੁਣ ਫੇਰ ਲਿਆਉਣੇ ਸ਼ੁਰੂ ਕੀਤੇ। ਕੱਲ ਵੇਚੇ ਦੋ ਤਿੰਨ ਪਸ਼ੂ ਤੇ ਆ ਫੇਰ ਰਾਤੀ ਲਏ ਤੇ ਕਾਲੀ ਮਾਂ ਫੇਰ ਪਾ ਦਈਏ ਵੀਡੀਓ।
ਅੱਛਾ ਜੀ, ਹੌਲੇ ਪਸ਼ੂ ਪੈ ਗਏ ਕਈ ਵਾਰ।
ਹਾਂਜੀ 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 ਹਾਂਜੀ, ਪਤਾ ਗੱਲ ਇਦਾਂ ਵੀ ਪਸ਼ੂ ਜਦੋਂ ਆਪਾਂ ਵੱਡੀਆਂ ਮਈਆਂ ਗਰੰਟੀ ਤੇ ਦੇ ਲੈ ਲੈਨੇ ਆ ਨਾ, ਪਤਾ ਨਹੀਂ ਲੱਗਦਾ ਮਾੜੀਆਂ ਚੰਗੀਆਂ ਪੈਣ ਲੱਗਾਂ ਦਾ।
ਚਲੋ ਕੋਈ ਗੱਲ ਨਹੀਂ ਜੀ, ਵਾਧੇ ਘਾਟੇ ਚੱਲਦੇ ਰਹਿੰਦੇ ਆ। ਹਾਂਜੀ, ਬਾਕੀ ਵਾਧੇ ਘਾਟੇ ਚੱਲਦੇ ਰਹਿੰਦੇ ਆ।
ਹਾਂਜੀ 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 ਹਾਂਜੀ
ਜੇ ਵਾਧੇ ਘਾਟੇ ਘੁੱਲੇ ਵੀਰ ਨਾ ਚੱਲਣ ਤੇ ਫਿਰ ਜ਼ਿੰਦਗੀ ਜਿਉਣ ਦਾ ਵੀ ਸਵਾਦ ਨਾ ਆਵੇ, ਪਤਾ ਲੱਗਦਾ ਰਹਿੰਦਾ ਹੈ।
ਹਾਂ ਹਾਂਜੀ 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 ਵੀਰ ਜੀ, ਹਾਂਜੀ ਹਾਂਜੀ।
ਤੇ ਹੁਣ ਫਿਲਹਾਲ ਆਪਣੇ ਕੋਲ ਦੋ ਮਹੀਂ ਵਿਕਾਊ ਆ।
ਦੋ ਪਸ਼ੂ ਆ, ਇੱਕ ਬੱਚੇ ਵਾਲੀ ਪਸ਼ੂ ਆ ਮੈਂ ਆ ਤੇ ਇੱਕ ਬੱਚੇ ਬਗੈਰ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਬਿਲਕੁਲ ਲੈਸੀ ਕਰਦੇ ਨੇ ਜੈ ਜੀ ਕੇ।
ਤੇ ਰੇਟ ਵੀ ਬਹੁਤੇ ਭੈਣ ਭਰਾ। ਅੱਛਾ ਜੀ, ਨਿੱਕੇ ਨਿੱਕੇ ਰੇਟ ਭੈਣ ਭਰਾਵਾਂ ਨੂੰ।
ਹਾਂ, ਬੜੇ ਫੋਨ ਫਾਨ ਆਉਂਦੇ ਭੈਣ ਭਰਾਵਾਂ ਦੇ, ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ। ਮੈਂ ਅੱਜ ਵੀਡੀਓ ਆਪਾਂ ਪਾ ਦਿੰਨੇ ਜਾਇਜ਼ ਹੌਲੇ ਭਾਅ ਦੇ ਮੁੱਲ ਦੇ।
ਆਹੋ, ਨਹੀਂ ਤੇ ਲੱਖਾਂ ਲੱਖਾਂ ਵਾਲੇ ਪਸ਼ੂ ਵੇਖਦੇ ਆ, ਤੇ ਮੈਂ ਕਿਹਾ ਘੁੱਲਾ ਜਿੱਦਣ ਆਇਆ ਤੇ ਵੇਖੀ ਹਜ਼ਾਰਾਂ ਹਜ਼ਾਰਾਂ ਵਾਲੇ ਲੱਭਦੇ।
ਹਾਂਜੀ ਹਾਂਜੀ, ਮੈਂ ਨਾ ਗੱਲ ਹੀ ਕੋਈ ਨਹੀਂ ਵੀਰ ਜੀ, ਜਿੱਦਾਂ ਤੁਸੀਂ ਆਖੋ ਤੇ।
ਅੱਛਾ ਜੀ, ਲੈ ਵੀ ਜਵਾਨੋ ਆ ਗਿਆ ਜੇ ਵੀਰ ਘੁੱਲਾ, ਠੀਕ ਹੈ ਜੀ, ਤੇ ਛਾ ਗਿਆ ਵੀਰ ਘੁੱਲਾ, ਦੋ ਪਸ਼ੂ ਲੈ ਕੇ ਆਇਆ ਆ।
ਹਾਂ, ਕੱਟਾ ਮੈਂ ਦਾ। ਹਾਂਜੀ ਹਾਂਜੀ,
ਤੇ ਘੁੱਲੇ ਵੀਰ ਪਹਿਲੇ ਨੰਬਰ ਤੇ ਆ ਮੱਝ, ਕੀ ਰਿਕਾਰਡ ਇਹਦਾ, ਮੱਝ ਦਾ ਕੀ ਡਿਟੇਲ ਆ ਵੀਰ?
ਡਿਟੇਲ ਵੀਰ ਜੀ ਇਹ ਨਾ ਆਪਾਂ ਕੱਲ ਲੈ ਕੇ ਆਏ ਆ, ਹਾਲ ਦੀ ਘੜੀ ਦੁੱਧ ਚਾਰ ਪੰਜ ਕਿਲੋ ਜਾਂ ਚਾਰ ਕਿਲੋ ਹੀ।
ਹਾਂਜੀ,
ਠੀਕ ਹੈ ਜੀ।
ਕੱਲ੍ਹ ਹੀ ਆਈ ਆ।
ਹਾਂਜੀ, ਦੋ ਟਾਈਮ ਚੋਲੇ ਕੋਈ ਵੀਰ, ਤਿੰਨ ਟਾਈਮ ਚੋਲੇ, ਸਾਂਭਣ ਵਾਲੀ ਆ।
ਹਾਂ ਜੀ, ਅੱਛਾ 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 ਅੱਛਾ।
ਮੈਂ ਬਹੁਤੇ ਮਾਤੜ ਘਰੋਂ ਆਈ ਆ। ਹਾਂਜੀ ਹਾਂਜੀ,
ਤੇ ਹੁਣ ਇਹ ਸੂਈ ਨੂੰ ਕਿੰਨੇ ਦਿਨ ਦੱਸਿਆ?
ਸੂਈ ਨੂੰ ਦਿਨ ਛੇ ਸੱਤ ਹੋ ਗਿਆ। ਵੇਖੋ ਕੱਟਾ ਬੈਠਾ, ਆਪਾਂ ਬੱਚਾ ਲਾ ਕੇ ਹੁਣ ਧਾਰਾ ਤੁਰਾ ਮਾਰ ਕੇ ਵਿਖਾਵਾਂਗੇ।
ਲਓ ਜੀ, ਮਗਰ ਕੱਟਾ ਮੇਲ ਕਾਫ ਆ, ਤੇ ਆਹ ਤੁਸੀਂ ਬੱਚਾ ਦੇਖੋ, ਥੋੜਾ ਠਾ ਕੇ ਤੁਹਾਨੂੰ ਦਿਖਾ ਦਿੰਦੇ ਆ।
ਅੱਠ
ਅੱਜ ਚੌਂਕ ਦਿਨਾਂ ਦੀ ਜਿਹੜੀ ਆ ਸੂਈ ਆ,
ਚੌਂ ਪੰਜਾਂ ਦਿਨਾਂ ਦੀ ਸੂਈ ਆ, ਕਿਤੇ ਮਾਤੜ ਘਰੀ ਤੇ ਸਾਂਭੀ ਸੁੰਭੀ ਨਹੀਂ ਗਈ।
ਠੀਕ ਆ ਜੀ।
ਮੈਂ ਤਾਂ ਵੇਖੋ ਹਾਲ ਕੀ ਬਣਿਆ ਜਿਹੜੀ ਲੱਗ।
ਸੋ ਬੱਚਾ ਬਿਲਕੁਲ ਛੋਟਾ ਜਿਹਾ ਬੱਚਾ ਵੀ ਦਿੱਤਾ, ਵੇਖੋ ਮਗਰ ਮੇਲ ਕਾਫ ਆ, ਠੀਕ ਆ ਜੀ।
ਕੱਟਾ ਹੈ। ਤੇ ਘੁੱਲੇ ਸੂਆ ਕਿੰਨਵਾਂ?
ਸੂਆ ਵੀਰ ਜੀ ਤੀਜਾ ਚੌਥਾ ਕਰਕੇ ਆਪਾਂ ਲਈ ਆ, ਮੈਂ ਝੂਠ ਮਾਰੀ ਜੀਗੇ। ਬਾਕੀ ਕੋਈ ਆਪਣੀ ਸਮਝ ਆ, ਭਾਵੇਂ ਸਤਵਾਂ ਮੰਨ ਲੇ, ਪੰਜਵਾਂ ਮੰਨ ਲੇ, ਚੌਥਾ ਮੰਨ ਲੇ, ਆਪਾਂ ਨੂੰ ਕੋਈ ਗੱਲ ਨਹੀਂ।
ਚਲੋ ਜੀ,
ਘਰ ਵਾਲੇ ਤੀਜਾਂ ਦੇ ਹੀ ਚੌਥਾ ਵੀ ਕਹਿ ਦਿੰਦੇ ਆ।
ਬਿਲਕੁਲ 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 ਬਿਲਕੁਲ।
ਹਾਂਜੀ, ਬਾਕੀ ਆਪੋ ਆਪਣੀ ਸਮਝ ਆ, ਕੋਈ ਵੀਰ ਭਰਾ ਆਵੇ ਦੋ ਟਾਈਮ ਚ ਹੋਵੇ ਤਸੱਲੀ ਕਰੇ।
ਟੀਚ ਠੀਕ ਹੈ ਜੀ।
ਹਾਂ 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 ਓਕੇ ਆ।
ਦੰਦ ਦੁੰਦ ਪ੍ਰੋਪਰ ਹੈਗਾ ਟੀਚ?
ਬਾਕੀ ਕੋਈ ਵੀ ਵੀਰ ਭਰਾ ਆਪਣੀ ਤਸੱਲੀ ਕਰੂਗਾ।
ਠੀਕ ਆ। ਤਾਂ ਦੁੱਧ ਹੁਣ ਕਿੰਨਾ ਕੁ ਆ ਯਾਰ?
ਹਾਂਜੀ, ਹੁਣ ਦੁੱਧ ਚਾਰ ਕਿਲੋ ਹੀ ਆ।
ਬੌਲਾ ਕੋਈ ਬੌਲਾ ਸਮਝ ਲੈ, ਕੋਈ ਦੁੱਧ ਸਮਝ ਲੈ।
ਹਾਂ ਹਾਂ, ਕੋਈ ਦੁੱਧ ਸਮਝ ਲਓ ਕੋਈ ਬੋਲਾ, ਆਪਾਂ ਜਿਹੜੀ ਗੱਲ ਸੱਚਾਈ ਹੈ ਉਹ।
ਲਓ ਜੀ ਦੋਸਤੋ, ਚੌਂ ਦਿਨਾਂ ਦੀ, ਪੰਜਾਂ ਦਿਨਾਂ ਦੀ, ਚੌਂ ਦਿਨਾਂ ਦੀ ਜਿਹੜੀ ਸੂਈ ਆ।
ਬਾਕੀ ਜਿਹੜਾ ਆਪਾਂ ਮੁੱਲ ਕਰ ਦੇਣਾ ਉਹਨਾਂ ਦੇ ਲੋਕੀ ਫੰਡਰਾਂ ਦਾ ਕੀਤੀ ਜਾਂਦੇ, ਆਪਾਂ ਫਿਰ ਵੀ ਚਲੋ ਸੱਜਰ ਸੂਈ ਆ ਮੈਂ।
ਲਿਓ ਜੀ। ਲਓ ਜੀ ਦੋਸਤੋ, ਵੀਰਾਂ ਦਾ ਬਿਲਕੁਲ ਜਿਵੇਂ ਕੋਈ ਫੰਡਰ ਪਸ਼ੂ ਮਿਲਦਾ, ਠੀਕ ਆ ਜੀ, ਉਹ ਰੇਟ ਭਾਅ ਪੜਤੇ ਦਾ ਹੁੰਦਾ, ਤੇ ਇਹ ਆਪਾਂ ਤੁਹਾਨੂੰ ਸੱਜਰ ਦੇ ਦਾਂਗੇ, ਠੀਕ ਆ।
ਇੱਥੇ ਆ।
ਤੇ ਮੱਝ ਸੱਜਰ ਆ। ਬਾਕੀ ਦੋਸਤੋ ਕਈ ਵਾਰ ਨਾਰਮਲ ਦਰਮਿਆਨੇ ਘਰਾਂ ਦੇ ਵਿੱਚੋਂ ਪਸ਼ੂ ਵੀ ਨਿਕਲਦੇ ਆ। ਤੇ ਆਹ ਵੇਖੋ ਜੀ, ਹਾਈਟ ਜਿਹੜੀ ਆ ਦੋਸਤੋ ਸਮੁੰਦਰ ਜੀ ਹਾਈਟ ਆ, ਕੋਈ ਬਾਹਲਾ ਵੀਰ ਇਹ ਨਾ ਸਮਝੇ ਵੀ ਬਾਹਲੀ ਵੱਡੀ ਉੱਚੀ ਹਾਈਟ ਮੰਨ ਕੇ, ਸਮੁੰਦਰ ਜੀ ਹਾਈਟ ਆ। ਉਸੇ ਤਰ੍ਹਾਂ ਦਾ ਰੇਟ ਭਾਅ ਪੜਤਾ, ਛੋਟਾ ਰੇਟ ਆ, ਛੋਟੀ ਮੈਂ ਆ, ਠੀਕ ਆ। ਆਹ ਦੇਖੋ ਤੇ ਆਹ ਵੇਖੋ, ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ। ਉਹ ਜਿਹੜਾ ਦੋਸਤੋ ਹੁਣ ਐਵਰੇਜ ਕੋਈ ਚਾਰ ਕੁ ਕਿਲੋ ਤੁਸੀਂ ਦੁੱਧ ਮੰਨ ਸਕਦਾ ਕੋਈ ਵੀਰ, ਬੌਲਾ ਮੰਨ ਲੈ ਚੌਥੇ ਦਿਨ ਦੀ ਸੂਈ ਥੱਲੇ। ਆਹ ਦੇਖੋ ਜੀ, ਆਹ ਦੇਖੋ, ਠੀਕ ਆ, ਠੀਕ ਆ ਜੀ। ਸਿੰਘ ਪਛਾਣ ਨੂੰ ਆ ਥੋੜ੍ਹੇ ਜਿਹੇ, ਤੇ ਬਾਕੀ ਥੋੜ੍ਹਾ ਜਿਹਾ ਲਿਸਪਣ ਜਿਹੜਾ ਦੋਸਤੋ ਵੀਰ ਨੇ ਪਹਿਲਾਂ ਦੱਸਤਾ ਵੀ ਉਹਨਾਂ ਦਾ ਰੇਟ ਹੀ ਆਪਾਂ ਕਰਨਾ ਚੀਜ਼ ਆ, ਉਸੇ ਹਿਸਾਬ ਦੀ ਰੇਟ ਦੀ ਗੱਲ ਕਰ ਲਾਂਗੇ। ਲਿਸਪਣ ਥੋੜ੍ਹਾ ਜਿਹਾ ਹੈਗਾ, ਠੀਕ ਹੈ, ਨੋਰਮਲ ਦਰਮਿਆਨੇ ਘਰਾਂ ਦੇ ਵਿੱਚੋਂ ਕਿਹਨਾਂ ਪਸ਼ੂ ਆਉਂਦਾ। ਬਾਕੀ ਥਣ ਚੱਡੇ ਦੀ ਬਿਲਕੁਲ ਬਖਾਲਾ ਬਖੂਲਾ ਪੱਧਰ ਆ, ਠੀਕ ਆ। ਸਪੇਸ ਵੀ ਥਣਾਂ ਦੀ ਤੁਸੀਂ ਆ ਵੇਖ ਲਓ, ਹਵਾਨਾ ਚੱਡਾ ਜਿੰਨਾ ਵੀ ਹੈਗਾ ਤੁਹਾਡੇ ਸਾਹਮਣੇ ਆ ਸਾਰਾ ਕੁਛ, ਠੀਕ ਆ। ਤੇ ਮਗਰ ਇਹਦੇ ਮੇਲ ਕਾਫ ਆ, ਕੱਟਾ ਹੈ।
ਗੱਲ ਇਹਦਾ ਵੀ ਨਾ ਕੱਦ ਵੱਡਾ ਤੇ ਨਾ ਛੋਟਾ, ਬਾਕੀ ਚਲੋ ਸੀਲ ਸਾਈ ਆ।
ਆਹ
ਬਾਕੀ ਇਹਨਾਂ ਵੀ ਸਾਹਮਣੇ ਵਾਲੀ ਆ, ਵੇਖੋ ਇਹਦੇ ਚਿੱਚੜ ਚਿੱਟਰ ਬੜਾ ਨਵਾ ਨੁਆ ਬਹੁਤ ਲੈ ਗਿਆ ਆ।
ਹਾਂ ਹਾਂ
ਹਾਲ ਦੀ ਘੜੀ ਗਏ ਚਾਰ ਚਾਰ ਦਿਨ ਸਾਂਭੂਗਾ, ਚਲੋ ਦੁੱਧ ਗਿਆਰਾਂ ਤੇ ਛੇ ਸੱਤ ਕਿਲੋ ਤੇ ਦਊਗੀ ਨਾ।
ਮੈਨੂੰ ਲੱਗਦਾ ਵੀ ਘੁੱਲੇ ਵੀਰ ਜਿੱਥੋਂ ਆਈ ਹੋਣੀ ਹੈ ਤੇ ਉਹ ਕਿਤੇ ਆ ਕੇ ਗੇੜਾ ਮਾਰ ਲੈਣਾ ਅੱਜ, ਉਹਨਾਂ ਨੂੰ ਪਛਾਣ ਨਹੀਂ ਆਉਣੀ ਮੈਂ ਜੀ, ਹੈ।
ਹਾਂਜੀ ਹਾਂਜੀ, ਨਹੀਂ ਆਉਣੀ ਜੀ, ਨਹੀਂ ਆਉਣੀ। ਉਹਨਾਂ ਸੰਗਲੀ ਸੁੰਗਲੀ ਪਾਈ ਆ, ਅਸੀਂ ਤੇ ਲਿਆਰਾ ਤਲੂਰਾ ਪਾਤਾ, ਨਵਾਈ ਧਵਾਈ ਆ, ਪਸ਼ੂ ਦਾ ਤੁਹਾਨੂੰ ਪਤਾ ਫਰਕ ਪੈ ਜਾਂਦਾ।
ਕਈ ਵਾਰ ਇਸ ਤਰ੍ਹਾਂ ਹੀ ਹੁੰਦਾ। ਹਾਂ, ਪੈ ਜਾਂਦਾ।
ਦੇ ਜੇ ਦੋ ਚਾਰ ਦਿਨ ਰਹਿ ਗਈ ਦੁੱਧ ਛੇ ਸੱਤ ਕਿਲੋ ਕਰਕੇ ਜਿੰਨੇ ਦੀ ਮਰਜ਼ੀ ਵਿਕਦੀ ਆ, ਪਰ ਆਪਾਂ ਮੁੱਲ ਹੀ ਅੱਜ ਜਾਇਜ਼ ਕਰ ਦੇਣਾ ਇਹਦਾ।
ਹਾਂ ਘੁੱਲੇ ਭਾਈ ਆ ਪੂਰਾ ਤੂੰ ਵੀ ਟੌਰੀ ਸ਼ੋਰੀ ਬਣ ਗਿਆ ਯਾਰ, ਹੈਂ।
ਹਾਂਜੀ ਹਾਂਜੀ ਹਾਂਜੀ, ਟਾਈਮ ਤੁਹਾਨੂੰ ਪਤਾ ਹਰ ਇਦਾਂ ਇਦਾਂ ਦੱਸਿਆ, ਕੰਮ ਧੰਦੇ ਬੜੇ ਸੀ।
ਟਾਈਮ ਪੈ ਗਿਆ ਵਿੱਚ, ਪਰ ਘੁੱਲਾ ਭਾਈ ਪੂਰਾ ਨਿਖਰ ਗਿਆ। ਤੇ ਘੁੱਲੇ ਵੀਰ ਕਿੰਨਾ ਮੁੱਲ ਕਰਦੇ ਲੈਣ ਦੇਣ?
ਮੁੱਲ ਵੀਰ ਜੀ ਜੀ ਕਰਦਾ ਮਾਈ ਤੇ ਪੈਂਤੀ ਛੱਤੀ ਦੀ ਵੇਚਦੀ ਆ, ਵੇਚਦੀ ਵੀ ਆ ਦੁੱਧ ਕਰਕੇ ਭਾਵੇਂ ਚਾਲੀ ਦੀ ਵੇਚ ਲਈਏ ਸੱਜਰ ਆ, ਪਰ ਆਪਾਂ ਬਿਲਕੁਲ ਲੈਸ ਮੁੱਲ ਕਰ ਦੇਣਾ, ਬੱਤੀ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਕਰ ਦੇਣੀ।
ਹਾਂ ਹਾਂਜੀ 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 ਹਾਂ, ਬੱਤੀ ਚੋਂ।
ਹਾਂ, ਹੋਰ ਕੋਈ ਵੀਰ ਭਰਾ ਹੋਰ ਕਰਾਂਗੇ ਛੋੜ।
ਹੂੰ ਲੈ ਵੀ ਭਾਵੇਂ ਦੀਵਾਲੀ ਭਾਵੇਂ ਲੰਘ ਗਈ, ਪਰ ਆਫਰਾਂ ਨਹੀਂ ਲੰਘੀਆਂ।
ਹਾਂ, ਮੈਂ ਨਾ ਕੋਈ ਗੱਲ ਹੀ ਨਹੀਂ ਇਹਦੇ, ਮੈਂ ਬਾਕੀ ਚੰਗੀ ਆ, ਜਿਹੜੇ ਹਿਸਾਬ ਨਾਲ ਆਪਾਂ ਮੁੱਲ ਪਾਤਾ ਸੱਜਰ ਆ, ਮੈਂ ਚੰਗੀ ਆਪਾਂ ਹੁਣੇ ਬੱਚਾ ਲੱਗ ਧਾਰਾ ਧੁਰਾ ਮਾਰ ਕੇ ਵਿਖਾ ਦਿੰਨੇ ਆ।
ਲਓ ਜੀ,
ਇਹਨੇ ਤਾਂ ਤੁਹਾਨੂੰ ਪਤਾ ਹੁੰਦਾ ਵੀ ਕੀ ਅੱਜ ਕੱਲ ਲੋਕੀ ਕੱਟੀਆਂ ਕੁੱਟੀਆਂ ਵੇਚੀ ਜਾਂਦੇ ਨੇ ਦੀਆਂ।
ਬਿਲਕੁਲ ਜੀ ਬਿਲਕੁਲ ਸਹੀ ਹੈ ਘੁੱਲੇ ਵੀਰ।
ਹਾਂਜੀ, ਬਾਕੀ ਨਵੀਂ ਆ ਮੱਝ, ਕੋਈ ਏਡੀ ਪੁਰਾਣੀ ਨਹੀਂ ਹੈਗੀ, ਕੋਈ ਇਹ ਨਾ ਆਖੇ ਵੀਰ ਭਰਾ ਵੀ ਪੁਰਾਣੀ ਆ।
ਤੇ
ਇੱਥੇ ਆਣ ਕੇ ਦੋ ਟਾਈਮ ਤਸੱਲੀ ਕਰੇ ਆਪਣੀ, ਚੋ ਕੇ ਖੜੇ ਜਿੱਦਾਂ ਮਰਜ਼ੀ ਕਰੇ, ਮੁੜ ਕੇ ਨਾ ਆਪਾਂ ਲਾਮਾ ਲੈਣਾ ਤੇ ਨਾ ਦੇਣਾ ਕਿਸੇ ਤੋਂ।
ਬਿਲਕੁਲ ਜੀ ਬਿਲਕੁਲ ਸਹੀ ਆ, ਸਹੀ ਹੈ ਵੀਰੇ।
ਹਾਂ, ਦੇ ਦਈਏ ਪਹਿਲਾਂ, ਚਲਾ ਜਾਓ।
ਹਾਂਜੀ ਹਾਂਜੀ। ਤੇ ਦੋਸਤੋ ਬਿਲਕੁਲ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਇਹਦੀਆਂ ਵੀ ਦਿਖਾ ਦਾਂਗੇ ਤਸੱਲੀ ਨਾਲ, ਠੀਕ ਆ।
ਤੇ ਘੁੱਲੇ ਵੀਰ, ਇਹਦਾ ਰਿਕਾਰਡ ਕੀ ਆ ਮੈਂ ਦਾ?
ਇਹ ਵੀਰ ਜੀ ਚੌਥੇ ਸੂਏ ਮੈਂ ਸੂਈ ਆ।
ਹਾਂਜੀ
ਇਹ ਲਿਆਂਦੀ ਨੂੰ ਆਪਾਂ ਥੋੜੇ ਦਿਨ ਹੋ ਗਏ, ਆਪਾਂ ਪਹਿਲੇ ਵੇਚਦੇ ਨਹੀਂ ਘਰੇ, ਤੁਹਾਨੂੰ ਦੱਸਿਆ ਮਿਸਤਰੀ ਮੁਸਤਰੀ ਲੱਗੇ, ਦੁੱਧ ਨਹੀਂ ਸਰਦਾ।
ਹਾਂਜੀ
ਗੱਲ ਇਹਦਾ ਵੀ ਆਪਣੇ ਘਰੇ ਬੱਚਾ ਮਰਿਆ, ਪ੍ਰੂਫ ਆਪਣੇ ਤੋਂ ਸਾਰਾ ਕੁਝ ਬੱਚੇ ਦਾ, ਚੋਈ ਚਵਾਈ ਦੀਆਂ ਵੀਡੀਓ ਕੋਲ ਆ।
ਹਾਂਜੀ।
ਹੁਣ ਇਹਦੀ ਆਪਾਂ ਬੂਛੀ ਬਣਾਈ ਆ, ਉਹ ਵੇਖੋ ਟੰਗੇ ਜੇ ਉੱਪਰ।
ਆਹ ਬੂਛੀ ਦੇ ਮਿਲਦੀ ਹੁਣ।
ਹਾਂ, ਬੂਛੀ ਦੇ ਮਿਲਦੀ ਦੋਵੇਂ ਟਾਈਮ।
ਲਓ ਜੀ। ਤੇ ਇਹ ਸੂਈ ਨੂੰ ਕਿੰਨੇ ਕੁ ਟਾਈਮ ਮੰਨ ਲੈਣਾ?
ਸੂਈ ਨੂੰ ਅੱਜ ਘੱਟ ਤੋਂ ਵੀ ਘੱਟ ਮੇਰੇ ਹਿਸਾਬ ਨਾਲ ਪੰਜੀ ਛੱਬੀ ਦਿਨ ਹੋ ਗਏ ਆ।
ਇਹ ਪੱਚੀਆਂ ਛੱਬੀਆਂ ਦਿਨਾਂ ਦੀ ਸੂਈ ਆ।
ਹਾਂ, ਮਹੀਨੇ ਦੀ ਕੋਈ ਭਾਵੇਂ ਵੀਰ ਭਰਾ ਮੰਨ ਲੇ, ਇੱਥੇ ਆਣ ਕੇ ਤਸੱਲੀ ਕਰ ਲੇ ਚੋਲੇ।
ਹਾਂ ਹਾਂ, ਸੂਆ ਕੋਈ ਆਪਦਾ ਪੰਜਵਾਂ ਚੌਥਾ ਜਿੰਨਾ ਮਰਜ਼ੀ ਮੰਨ ਲੇ।
ਹਾਂ, ਜਿੰਨਾ ਮਰਜ਼ੀ ਮੰਨ ਲੈ, ਚੌਥਾ ਮੰਨ ਲੈ, ਪੰਜਵਾਂ ਮੰਨ ਲੈ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਹੂੰ ਬਾਕੀ ਮੈਂ ਵੱਡੀ ਆ ਚਲੋ।
ਬਾਕੀ ਮੈਂ ਚੰਗੀ ਆ, ਕੱਦ ਕਾਠ ਵਾਲੀ ਸੋਹਣੀ ਆ।
ਹਾਂ, ਸੋ ਕੱਦ ਕਾਠ ਜਿਹੜਾ ਦੋਸਤੋ ਮੈਂ ਤਾਂ ਚੰਗਾ, ਠੀਕ ਆ, ਪਤਲੇ ਪਿੰਡੇ ਦੀ ਆ, ਪਤਲੇ ਚੰਮ ਦੇ ਵਿੱਚ ਆ।
ਹਾਂਜੀ,
ਤੇ
ਬਾਕੀ ਸੀਲ ਸਾਊ ਆ ਮੈਂ ਵੀ।
ਵੀਹਾਂ ਪੱਚੀਆਂ ਦਿਨਾਂ ਦੀ ਕਹਿ ਤਾ।
ਹਾਂਜੀ ਹਾਂਜੀ, ਭਾਵੇਂ ਮਹੀਨੇ ਦੀ ਕੋਈ ਮੰਨ ਲੈ ਵੀਰ ਭਰਾ ਆਪਣੀ, ਕਿਉਂਕਿ ਜਿੰਨੇ ਆਉਣਾ ਹੁਣ ਬੱਚਾ ਤਾਂ ਹੈਗਾ ਨਹੀਂ, ਆਪਾਂ ਕਿਉਂ ਝੂਠ ਮਾਰੀਏ।
ਲਓ ਜੀ,
ਕੋਈ ਆਪਣੇ ਤਸੱਲੀ ਕਰੇ, ਕੋਈ ਮੰਨ ਲੈ ਵੀਹਾਂ ਦਿਨਾਂ ਦੀ, ਕੋਈ ਮੰਨ ਲੈ ਪੰਦਰਾਂ ਦਿਨਾਂ ਦੀ, ਕੋਈ ਮੰਨ ਲੈ ਦੋ ਮਹੀਨਿਆਂ ਦੀ, ਠੀਕ ਹੈ ਨਾ।
ਸਹੀ ਆ, ਸਹੀ ਆ ਜੀ, ਸਹੀ ਆ।
ਆਪਾਂ ਨਹੀਂ ਆਖਣਾ ਕਿ ਇਹਨੂੰ ਵੀ ਇੰਨੇ ਦਿਨਾਂ ਦੀ ਗਾਰੰਟੀ ਦਿੰਦੇ ਆ।
ਅੱਛਾ ਘੁੱਲੇ ਵੀਰ, ਦੁੱਧ ਕਿੰਨਾ ਚਵਾ ਦੇਂਗਾ ਕੋਈ ਭੈਣ ਭਰਾਵੇ ਤੇ?
ਦੁੱਧ ਹੁਣ ਆਪਾਂ ਮੌਕੇ ਤੇ ਸੱਤ ਕਿਲੋ ਦੁੱਧ ਦਵਾਂਗੇ ਜਵਾ ਕੇ, ਦੁੱਧ ਨੌ ਕਿਲੋ ਦਿੰਦੀ ਰਹੀ ਆਪਣੇ ਘਰੇ।
ਅੱਛਾ
ਜਿੱਦਾਂ ਦਾ ਬੱਚਾ ਮਰਿਆ ਥੋੜੀ ਜਿਹੀ ਉੱਚ ਖੜੋਚ ਹੋ ਗਈ ਆ। ਹਾਂ, ਬੱਚੇ ਦੀਆਂ ਬਾਕੀ ਸਾਰੀਆਂ ਵੀਡੀਓ ਮੇਰੇ ਕੋਲ ਆ, ਮੈਂ ਵਿਖਾਊਂਗਾ ਜਦੋਂ ਕੋਈ ਵੀਰ ਭਰਾ ਲੈਣ ਆਊਗਾ।
ਅੱਛਾ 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 ਅੱਛਾ, ਬਿਲਕੁਲ ਬਿਲਕੁਲ।
ਹਾਂ, ਬਾਕੀ ਕਾਦ ਕਾਠ ਵਾਲੀ ਮੈਂ ਬੜੀ ਚੰਗੀ, ਦੁੱਧ ਨੂੰ ਬੜੀ ਪਤਲੀ ਚਮੜੀ ਵਾਲੀ ਆ, ਵੇਖੋ ਕਿੱਡੀ।
ਲਓ ਵੀ ਦੋਸਤੋ, ਅੱਠ ਸੱਤ ਕੁ ਕਿਲੋ ਦੁੱਧ ਵੀਰ ਕਹਿੰਦਾ, ਸੱਤ ਕਿਲੋ ਨਾ ਜੀ ਨੈਟ ਤੇ ਚਵਾ ਚੌਂ ਥਣਾਂ ਦਾ ਦੱਸੋ।
ਹਾਂਜੀ ਹਾਂਜੀ ਹਾਂਜੀ, ਸੱਤ ਕਿਲੋ। ਮੈਂ ਨਾ ਇੱਕ ਨੰਬਰ ਆਪਾਂ ਹੁਣੇ ਚਵਾ ਕੇ ਵਿਖਾਵਾਂਗੇ ਤੇ
ਕੋਈ ਇਹ ਤਾਂ ਨਹੀਂ ਹੈਗੀ ਦੂ- ਦੂਜੀ ਆਪਣੇ ਘੁੱਲੇ ਵੀਰ ਕੋਈ ਪਸਮਾ ਇੱਕ ਟਾਈਮ ਸੁੱਟਦੀ ਆ?
ਮੈਂ ਨਾ ਇੱਕੋ ਵਾਰੀ ਦੇ।
ਲੈ ਕਰੋ ਗੱਲ ਘੁੱਲੇ ਬਾਈ, ਖੋਲ ਕੇ ਤੋਰਦੇ ਆ ਜੇ ਇੱਕ ਵਾਰੀ।
ਹਾਂ, ਕੋਈ ਚੱਕਰ ਹੀ ਨਹੀਂ ਹੈਗਾ।
ਤੇ ਬਾਕੀ ਮੂੰਹ ਮੱਥਾ ਤੁਸੀਂ ਆਹ ਦੇਖ ਲਓ, ਠੀਕ ਆ ਜੀ, ਫੇਸ ਕੁਆਲਿਟੀ ਵੇਖ ਲਓ, ਆਹ ਦੇਖੋ ਜੀ। ਤੇ ਰੇਟ ਵੀ ਜਿਹੜਾ ਦੋਸਤੋ ਆਫਰਾਂ ਨੇ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਛੋਟੇ ਦਰਮਿਆਨੇ ਜਿਹੇ ਰੇਟ ਆ। ਬਾਕੀ ਇਹ ਮੱਝ ਵੀ ਚਲੋ ਚੰਗੀ ਆ, ਮੂੰਹ ਮੱਥੇ ਦੀ, ਫੇਸ ਕੁਆਲਿਟੀ ਦੀ, ਆਹ ਦੇਖੋ, ਠੀਕ ਆ, ਵੱਡੇ ਕੱਦ ਕਾਠ ਦੀ ਆ ਤੇ ਪਤਲੇ ਪਿੰਡੇ ਦੀ।
ਕੱਦ ਕਾਠ ਚ ਵੱਡੀ ਆ ਮੈਂ, ਕੱਦ ਕੁੱਦ ਵੱਡਾ ਮੈਂ ਦਾ। ਚਲੋ ਇਹਦਾ
ਅੱਗੇ ਜਿਹੜਾ ਕੋਈ ਵੀਰ ਥੋੜੇ ਰੁਪਈਏ ਲਾ ਕੇ ਵੀ ਕਈ ਵੀਰ ਸਾਰਨਾ ਚਾਹੁੰਦੇ ਆ, ਕਈ ਲੱਖ ਡੇਢ ਲ- ਲੱਖ ਲਾਉਣ ਵਾਲੇ ਵੀ ਹੈਗੇ ਆ, ਕੋਈ ਚਾਲੀ ਪੰਜਾਹ ਲਾਉਣ ਵਾਲੇ ਵੀ ਹੈਗੇ ਆ, ਠੀਕ ਆ ਜੀ। ਇਸ ਤਰ੍ਹਾਂ ਦੋਸਤੋ ਬਿਲਕੁਲ ਹਰ ਇੱਕ ਵਪਾਰੀ ਦੁਕਾਨਦਾਰੀ ਆ, ਹਰ ਇੱਕ ਤਰ੍ਹਾਂ ਦੀ ਵੈਰਾਈਟੀ, ਹਰ ਇੱਕ ਤਰ੍ਹਾਂ ਦੀ ਚੀਜ਼ ਉਹ ਲਿਆ ਕੇ ਜ਼ਰੂਰ ਦੁਕਾਨਦਾਰੀ 'ਚ ਰੱਖਣੀ ਪੈਂਦੀ ਹੈ। ਬਾਕੀ ਆ ਵੇਖੋ, ਠੀਕ ਆ, ਆਹ ਦੇਖੋ ਜੀ, ਠੀਕ ਆ ਜੀ। ਸੋ ਥਾਣ ਅਗਲੇ ਪਿਛਲੇ ਦੇ ਵਿੱਚ ਗੈਪ ਜਿਹੜਾ ਹੈਗਾ ਦੋਸਤੋ, ਤੇ ਸੱਜੇ ਖੱਬੇ ਥੋੜਾ ਲਾਹੌਰ ਘੁੱਲੇ ਵੀਰ ਥੋੜਾ ਤੋੜ ਦਿਓ ਇੱਕ ਵਾਰੀ ਹੋਰ ਗੇੜਾ ਕਢਾ ਦਈਏ, ਠੀਕ ਆ ਜੀ।
ਤੋਰਦੀ ਹੈ ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ।
ਆਹ ਲਓ ਜੀ, ਆਪਾਂ ਆਪਦੇ ਹੱਥੀਂ ਫਿਰ ਵੀਹ ਬਾਈ ਦਿਨ ਚੋਈ ਆ।
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਹੈਗਾ ਤੇ।
ਠੀਕ ਹੈ ਭਰਾ। ਲਓ ਜੀ, ਵੀਹ ਬਾਈ ਦਿਨ ਵੀਰਾਂ ਦਾ ਵੀ ਆਪਾਂ ਜਿੰਨਾ ਮਹੀਨਾ ਵੀ ਲਾ ਲਓ ਸੂਬਾ ਤੁਸੀਂ, ਮਹੀਨਾ ਵੀ ਹੋ ਗਿਆ ਹੋਊਗਾ, ਤੇ ਜਿੰਨਾ ਟਾਈਮ ਵੀ ਚੋਈ ਹੈ ਤੇ ਆਪਦੇ ਹੱਥੀਂ ਚੋਈ ਆ, ਠੀਕ ਆ। ਕਿਉਂਕਿ ਇੱਕ ਪਾਸੇ ਵੀਰ ਘੁੱਲੇ ਨੇ ਬਿਲਕੁਲ ਕੋਠੀ ਕਾਠੀ ਪਾਤੀ ਆ, ਤੇ ਕੋਈ ਚਾਹ ਪਾਣੀ ਮਿਸਤਰੀਆਂ ਦਾ ਵੀ ਵੀਰਾਂ ਦਾ ਬਣਦਾ ਰਿਹਾ, ਤੇ ਆਪਾਂ ਘੱਟੋ ਘੱਟ ਮਹੀਨਾ ਕੋਈ ਲੱਗ ਸਮ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਆਹ ਵੇਖੋ, ਠੀਕ ਆ ਜੀ। ਲੈ ਵੀ ਘੁੱਲੇ ਵੀਰ, ਕਿੰਨਾ ਮੁੱਲ?
ਮੁੱਲ ਵੀਰ ਜੀ ਲਈ ਤੇ ਆਪਾਂ ਮਹਿੰਗੀ ਸੀ, ਮੈਂ ਬਤਾਲੀ ਤਰਤਾਲੀ ਹਜ਼ਾਰ ਦੀ ਲਈ ਸੀ, ਪਰ ਹੁਣ ਚਲੋ ਬੱਚਾ ਮਰ ਗਿਆ, ਆਪਾਂ ਲੈਸ ਹੀ ਕਰ ਦੇਣਾ ਮੁੱਲ।
ਹਾਂ ਹਾਂ, ਕਿੰਨਾ ਕੁ?
ਮੁੱਲ ਚਾਲੀ ਕਰੀਏ, ਸੈਂਤੀ ਕਰੀਏ, ਅਠੱਤੀ ਕਰੀਏ, ਛੱਤੀ ਹਜ਼ਾਰ ਚੋਂ ਸੌ ਰੁਪਏ ਛੋੜ ਹੋਊਗੀ ਜੀ।
ਹਾਂ, ਛੱਤੀ ਚੋਂ।
ਹਾਂਜੀ,
ਲਓ ਜੀ, ਛੱਤੀ ਹਜ਼ਾਰ ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਿਲਕੁਲ ਛੋਟੇ ਜਿਹੇ ਰੇਟ ਨੇ, ਠੀਕ ਆ। ਬਾਕੀ ਜਿਹੜੇ ਵੀਰ ਨੇ ਕੋਈ ਅੱਠ ਸੱਤ ਪੰਜ ਸੱਤ ਅੱਠ ਲੀਟਰ ਤੱਕ ਦੁੱਧ ਵੀ ਚੋਣਾ ਤਾਂ ਮੈਨੂੰ ਲੱਗਦਾ ਗਾਵਾਂ ਨਾਲੋਂ ਵੀ ਚਲੋ ਵਧੀਆ ਕੰਮ, ਠੀਕ ਆ।
ਮੈਂ ਨਾ ਬਹੁਤ ਚੰਗੀ ਵੀਰ ਜੀ। ਬਾਕੀ ਚਵਾਈ ਆਪਾਂ ਵਿਖਾ ਦੇਣੀ ਆ, ਮੋਟਰ ਵਾਲਾ ਹੀ ਕੰਮ ਆ।
ਤੇ ਘੁੱਲੇ ਇੱਕ ਨੰਬਰ ਬੋਲ ਦੇ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਬਿਆਸੀ ਜ਼ੀਰੋ ਚੌਦਾਂ।
ਹਾਂ, ਠੀਕ ਹੈ ਜੀ।
ਹਾਂਜੀ, ਆਵੇ ਬੂਛੀ ਆਪਾਂ ਟੰਗੀ, ਆਪਾਂ ਬੂਛੀ ਤੇ ਚੋ ਦੇਣੀ ਆ ਬਾਲਟੀ ਲੈ ਕੇ।
ਲਓ ਜੀ, ਇਹ ਬੂਛੀ ਬਿਲਕੁਲ ਇਸੇ ਤਰ੍ਹਾਂ ਟੰਗੀ ਹੈ, ਠੀਕ ਆ ਜੀ। ਸੋ ਦੋਸਤੋ ਇਸੇ ਤਰ੍ਹਾਂ ਜਿਹੜੀ ਚਵਾਈ ਆ ਇਸ ਮੱਝ ਦੀ ਕੀਤੀ ਜਾਂਦੀ ਹੈ, ਠੀਕ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਥੋੜਾ ਜਿਹਾ ਚਾਟ ਜਿਹਾ ਪਾ ਲਈਏ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।